ਕੀ ਹੋਇਆ?
ਛੁੱਟੀ ਛੁੱਟੀ, tomorrow will be holiday.
ਡਰਾ ਕੇ ਰੱਖ ਦਿੱਤਾ।
ਦਿਖਾ ਤਾ ਵੈਸੇ ਹੀ।
Tomorrow will be holidays.
ਵਧੀਆ, ਤੁਹਾਨੂੰ ਵੀ ਹੋ ਗਈਆਂ ਹੈ।
ਤੁਹਾਨੂੰ ਛੁੱਟੀਆਂ ਚਾਹੀਦੀਆਂ ਤੁਹਾਨੂੰ ਹੈਂ।
ਤੀਹ ਜੂਨ ਤੱਕ ਛੁੱਟੀਆਂ ਹੋ ਗਈਆਂ ਇਹਨੂੰ। ਤੇ ਕਿੱਦਾਂ ਕਾਹਦੀਆਂ ਹੋਈਆਂ?
ਇੱਕ ਪੇਪਰ ਪਿਆ ਸੀ ਤੇਰਾ ਪਹਿਲਾ ਹਾਲੇ।
ਸਾਰਿਆਂ ਨੂੰ ਮੈਸੇਜ, ਇਹਦਾ ਨਹੀਂ ਸੀ ਮੈਸੇਜ ਆਇਆ। ਚੱਲ ਵਧੀਆ ਹੋ ਗਿਆ।
ਕਾਹਦੀਆਂ ਹੋਈਆਂ? ਇੱਧਰ
ਫੋਨ ਕਰ ਰਿਹਾ ਮੈਂ ਸਾਰਾ ਸਕੂਲ ਆਇਆ ਨੂੰ ਛੁੱਟੀਆਂ ਕੱਲ੍ਹ ਕਰਤੀਆਂ।
ਛਿੰਦੀ, ਕਾਹਦੀਆਂ ਹੋਈਆਂ?
ਖੇਲਣ ਦੀਆਂ।
ਗਰਮੀ ਹੈ ਵੀ ਬਹੁਤ।
ਖੇਲਣ ਦੀਆਂ।
ਗਰਮੀ ਹਾਲੇ ਇੰਨੀ ਕਿੱਥੇ ਆ, ਹਾਲੇ ਹੋਣੀ ਗਾਹਾਂ ਜੂਨ ਜੁਲਾਈ ਜੁਲਾਈ ਚ
ਲੈ
ਤੁਹਾਡੇ ਤਾਂ ਪੇਪਰ ਸ਼ੁਰੂ ਹੋਣ ਵਾਲੇ।
ਗਾਹਾਂ ਹੋਣੀ, ਜੂਨ ਚ ਗਰਮੀ।
ਆ ਦੁੱਧ ਨੂੰ ਜਾਗ ਲਾ ਕੇ ਆਈ ਆ, ਦੁੱਧ ਉਬਲ ਵੀ ਗਿਆ। ਹੁਣ ਮੈਂ ਫਰਿੱਜ ਰੱਖ ਕੇ ਰੱਖ ਲੈਣਾ ਪਿਆ।
ਇਹਨਾਂ ਦੇ ਪੇਪਰ ਹੁਣ ਨੈਕਸਟ ਵੀਕ ਛੁੱਟੀਆਂ ਤੋਂ ਬਾਅਦ ਚ ਹੋਣੇ।
ਹਾਲੇ ਪੇਪਰ
ਆਹ ਮੈਸੇਜ ਆ ਗਿਆ।
ਆ ਵੋਟਾਂ ਵਾਟਾਂ ਕਰਕੇ ਕਰ ਦਿੰਦੇ।
ਹਨਾ, ਡੇਢ ਮਹੀਨੇ ਬਾਅਦ।
ਅੱਜ ਪਿਆ।
ਕੱਲ ਨਹੀਂ ਪਿਆ ਇੱਕ,
ਗਰਮੀ ਛੁੱਟੀਆਂ
ਅੱਜ
ਕੱਲ ਹੈ।
ਗਰਮੀ ਚ ਘਰ ਰਹਿਣ ਨੂੰ ਹੋਈਆਂ।
ਗਰਮੀ ਨੇ ਅੰਦਰ ਬਹਿਣਾ, ਇੱਥੇ ਸਕੂਲੇ ਰਹਾਂ ਬੈਠੇ ਅੰਦਰ ਆਰਾਮ ਨਾਲ ਪੱਖਿਆਂ ਥੱਲੇ।
ਅੱਜ ਪਹਿਲਾ ਪੇਪਰ ਪਿਆ। ਅੱਜ ਪਹਿਲਾ ਪੇਪਰ ਪਿਆ, ਅੱਜ ਹੀ ਛੁੱਟੀ ਆ।
ਇੱਥੇ ਨਿਆਣੇ ਬਹਿੰਦੇ ਘਰਾਂ 'ਚ।
ਹੁਣ ਘਰ ਬਹਿ ਕੇ ਪੜ੍ਹਨਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਤੁਹਾਡਾ Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖਿਆ ਕਿ ਅਰਮਾਨ ਨੂੰ ਛੁੱਟੀਆਂ ਦਾ ਕਿੰਨਾ ਚਾਅ ਆ ਤੇ ਅੱਜ ਅਰਮਾਨ ਦੀ ਫਸਟ ਛੁੱਟੀ ਸੀ ਤੇ ਸ਼ਾਮ ਦਾ ਟਾਈਮ ਆ। ਪਾਪਾ ਲੈ ਆਏ ਗੋਲ ਗੱਪੇ ਤੇ ਅਰਮਾਨ ਆਪਣੀਆਂ ਛੁੱਟੀਆਂ ਸੈਲੀਬ੍ਰੇਟ ਕਰਦਾ ਪਿਆ ਆ। ਇਹਦੇ ਨਾਲ ਹੀ ਅਸੀਂ ਸਾਰੇ ਵੀ ਸੈਲੀਬ੍ਰੇਟ ਕਰਦੇ ਪਏ ਆ। ਛੁੱਟੀਆਂ ਦਾ ਬਹੁਤ ਚਾਅ ਹੁੰਦਾ ਆ। ਲਓ ਜੀ, ਪਹਿਲਾ ਗੋਲ ਗੱਪਾ ਅਰਮਾਨ ਦੇ ਮੂੰਹ 'ਚ ਤੇ ਮੰਮੀ ਅੱਜ ਸਾਡੇ ਬਣੇ ਵਾ ਗੋਲ ਗੱਪੇ ਵਾਲਾ ਭਾਈ ਤੇ ਬਾਰੋ ਬਾਰੀ ਇਹ ਸਾਰਿਆਂ ਨੂੰ ਗੋਲ ਗੱਪੇ ਖਿਲਾਊਗੇ। ਸਾਡਾ ਨੰਬਰ ਤਾਂ ਹਾਲੇ ਬਾਅਦ 'ਚ ਹੀ ਆਉਣਾ ਆ, ਕਿਉਂਕਿ ਹਾਲੇ ਜਿਹਨੂੰ ਛੁੱਟੀਆਂ ਹੋਈਆਂ ਉਹਦਾ ਚਾਅ ਪੂਰੇ ਹੁੰਦੇ ਪਏ ਆ। ਅਵਨੀਤ ਵੀ ਲਾਈਨ 'ਚ ਲੱਗ ਚੁੱਕੀ ਆ। ਸ਼ਾਮ ਦਾ ਟਾਈਮ ਆ, ਗਰਮੀ ਬਹੁਤ ਜ਼ਿਆਦਾ ਆ। ਗਰਮੀ 'ਚ ਠੰਡੇ ਠੰਡੇ ਗੋਲ ਗੱਪੇ ਬਹੁਤ ਸੋਹਣੇ ਲੱਗਦੇ ਆ ਤੇ ਸਾਨੂੰ ਤਾਂ ਬਹੁਤ ਪਸੰਦ ਆ। ਪਾਪਾ ਨੂੰ ਗੋਲ ਗੱਪਿਆਂ ਦਾ ਪਾਣੀ ਬਹੁਤ ਪਸੰਦ ਆ। ਤੇ ਤੁਸੀਂ ਦੱਸਿਓ ਤੁਹਾਨੂੰ ਕੀ ਪਸੰਦ ਆ। ਤੁਸੀਂ ਸਾਨੂੰ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਸੀਂ ਆਪਣੀਆਂ ਛੁੱਟੀਆਂ ਕਿੱਦਾਂ ਇੰਜੋਏ ਕਰਦੇ ਆ, ਕਿੱਥੇ ਕਿੱਥੇ ਘੁੰਮਣ ਜਾਂਦੇ ਆ। ਅਰਮਾਨ ਵਰਗੇ ਸ਼ਰਾਰਤੀ ਬੱਚੇ ਨੂੰ ਤਾਂ ਕੋਈ ਰਿਸ਼ਤੇਦਾਰ ਨਹੀਂ ਝੱਲਦਾ, ਇਸ ਲਈ ਇਹ ਤਾਂ ਘਰ ਬਹਿ ਕੇ ਹੀ ਛੁੱਟੀਆਂ ਕੱਟੂਗਾ ਤੇ ਸਾਨੂੰ ਤੰਗ ਕਰੂਗਾ।
ਕਿਸੇ ਦਾ ਫੋਨ ਥੱਲੇ ਡਿੱਗਿਆ।
ਵੈਸੇ ਵੀ ਇਸ ਵਾਰ ਛੁੱਟੀਆਂ 'ਤੇ ਅਰਮਾਨ ਦਾ ਕਿਤੇ ਬਾਹਰ ਜਾਣ ਦਾ ਮਨ ਨਹੀਂ ਆ, ਕਿਉਂਕਿ ਸਾਡਾ ਨਵਾਂ ਨਵਾਂ ਘਰ ਬਣਿਆ ਹੈ। ਅਸੀਂ ਇਹਦੇ ਵਿੱਚ ਰਹਿ ਕੇ ਇਹਨੂੰ ਸਵਾਰਾਂਗੇ, ਇਹਨੂੰ ਡੈਕੋਰੇਟ ਕਰਾਂਗੇ ਤੇ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਪਾਵਾਂਗੇ। ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਆ। ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਲਓ ਜੀ, ਸਾਰਿਆਂ ਨੂੰ ਖਿਲਾਉਣ ਤੋਂ ਬਾਅਦ ਹੁਣ ਮੰਮੀ ਤੇ ਪਾਪਾ ਦੀ ਵਾਰੀ ਆ ਗਈ ਆ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, bye bye.